ਆਮ ਲੋਕਾਂ ਨੂੰ ਦੁਕਾਨਾਂ ਤੋਂ ਸਸਤਾ ਘਰੇਲੂ ਸਮਾਨ ਦੇਣ ਦੇ ਲਈ ਗੁਰਦਾਸਪੁਰ ਦੇ ਪਿੰਡ ਖੁਜੇਪੁਰ ਰੋਡ ਤੇ ਆਰਮੀ ਤੋਂ ਸੇਵਾਮੁਕਤ ਹੋਏ ਕੈਪਟਨ ਹਰਪਜਨ ਸਿੰਘ ਵੱਲੋਂ ਇੱਕ ਅਰਧ ਸੈਨਿਕ ਕੰਟੀਨ ਖੋਲੀ ਗਈ ਹੈ ਜਿੱਥੇ ਹਰ ਇੱਕ ਵਿਅਕਤੀ ਨੂੰ ਆਰਮੀ ਕੰਟੀਨ ਦੇ ਰੇਟਾਂ ਤੇ ਘਰੇਲੂ ਸਮਾਨ ਮਿਲੇਗਾ ਇਸ ਕੰਟੀਨ ਵਿੱਚ ਰਸੋਈ ਨਾਲ ਸੰਬੰਧਿਤ ਹਰ ਇੱਕ ਸਮਾਨ ਸਸਤੇ ਰੇਟਾਂ ਤੇ ਦਿੱਤਾ ਜਾਵੇਗਾ ਰਸੋਈ ਨਾਲ ਸੰਬੰਧਿਤ ਹਰ ਤਰ੍ਹਾਂ ਦਾ ਸਮਾਨ ਲੈਣ ਲਈ ਲੋਕ 70511 90365 97976 14631 ਤੇ ਸੰਪਰਕ ਕਰ ਸਕਦੇ ਹਨ ਮੈਂ ਹਰਪ੍ਰੀਤ ਸਿੰਘ ਜੋ ਕਿ ਆਰਮੀ ਚੋਂ ਹੌਨਰੀ ਕੈਪਟਨ ਰਿਟਾਇਰਡ ਹੈਗਾ ਅਸੀਂ ਅਰਧ ਸੈਨਿਕ ਕੈਂਟੀਨ ਖੋਲੀ ਹੈਗੀ ਹੈ ਜੋ ਕਿ ਵਿਅੰਤ ਕਾਲਜ ਦੇ ਨਜ਼ਦੀਕ ਹੈਗੀ ਹੈ ਖੋਜੇਪੁਰ ਰੋਡ ਤੇ ਇਸ ਕੰਟੀਨ ਦੇ ਵਿੱਚ ਹਰ ਤਰ੍ਹਾਂ ਦਾ ਜਾਨੀ ਕਿ ਡੇਲੀ ਯੂਜ਼ ਵਾਲੀ ਜੋ ਵੀ ਆਈਟਮ ਹੈਗੀ ਹੈ ਇਹ ਕੁਛ ਹੱਥ ਥਲੇ ਤੁਹਾਨੂੰ ਪ੍ਰੋਵਾਈਡ ਕੀਤੀ ਜਾਏਗੀ ਬਾਜ਼ਾਰ ਤੋਂ ਹਰ ਚੀਜ਼ ਦੇ ਉੱਤੇ ਤੁਹਾਨੂੰ ਡਿਸਕਾਊਂਟ ਮਿਲੇਗਾ ਹਰ ਚੀਜ਼ ਜਾਨੀ ਕਿ ਬਾਜ਼ਾਰ ਨਾਲੋਂ ਸਸਤੀ ਹੈਗੀ ਹੈ ਸਾਡੀ ਹਮੇਸ਼ਾ ਕੋਸ਼ਿਸ਼ ਇਹ ਹੋਈ ਰਹੇਗੀ ਕਿ ਗ੍ਰਾਹਕ ਨੂੰ ਪਿਓਰ ਤੋਂ ਪਿਓਰ ਸਮਾਨ ਜਾਨੀ ਕਿ ਜੋ ਕੰਪਨੀ ਤੋਂ ਵੈਰਾਈਟੀ ਚੱਲ ਰਹੀ ਹੈਗੀ ਆ ਉਹੋ ਹੀ ਵੈਰਾਈਟੀ ਮਿਲੇਗੀ ਕਿਉਂਕਿ ਸਾਡਾ ਡਿਪੋ ਜਿਹੜਾ ਸਾਨੂੰ ਕੰਟੀਨਿਊਅਲ ਅਲਾਰਟ ਹੋਇਆ ਹੈਗਾ ਉਹ ਜੰਮੂ ਹੈਗਾ ਕੰਪਨੀਆਂ ਜਿਹੜੀਆਂ ਗਿਆ ਡਾਇਰੈਕਟ ਸਮਾਨ ਜੰਮੂ ਨੂੰ ਪ੍ਰੋਵਾਈਡ ਕਰਦੀਆਂ ਗਿਆ ਜੰਮੂ ਤੋਂ ਹੀ ਸਮਾਨ ਜਿਹੜਾ ਹੈਗਾ ਸਾਡੀ ਡਿਮਾਂਡ ਦੇ ਮੁਤਾਬਕ ਸਾਡੇ ਕੋਲ ਪਹੁੰਚਦਾ ਹੈਗਾ ਜਿਹਦੇ ਉੱਤੇ ਕੋਈ ਵੀ ਐਡੀਸ਼ਨਲ ਟੈਕਸਿਸ ਵਗੈਰਾ ਨਹੀਂ ਹੈਗੇ ਕੋਈ ਚਾਰਜੇਸ ਨਹੀਂ ਹੈਗੇ ਇਸ ਕਰਕੇ ਜਨਨਿਕ ਗ੍ਰਾਹਕ ਨੂੰ ਜਨਨਿਕ ਮੈਕਸਿਮਮ ਡਿਸਕਾਊਂਟ ਇਹਦੇ ਉੱਤੇ ਦਿੱਤਾ ਜਾਂਦਾ ਹੈਗਾ ਸਾਡੀ ਇਹੀ ਰਿਕਵੈਸਟ ਹੈਗੀ ਹੈ ਕਿ ਇੱਕ ਦਫਾ ਆ ਕੇ ਵਿਜ਼ਿਟ ਕਰੋ ਇੱਥੇ ਆਪਣੀ ਕਰ ਦੀ ਲਿਸਟ ਤਿਆਰ ਕਰਕੇ ਲਿਆਓ ਜ਼ਰੂਰਤ ਦੇ ਮੁਤਾਬਕ ਇੱਥੋਂ ਸਮਾਨ ਲੈ ਕੇ ਜਾਓ ਤਾਂ ਕਿ ਤੁਹਾਨੂੰ ਇਹ ਪਤਾ ਲੱਗੇਗਾ ਕਿ ਸਾਨੂੰ ਪਿਓਰ ਸਮਾਨ ਮਿਲਿਆ ਹੈਗਾ ਬਾਜ਼ਾਰ ਤੋਂ ਵਧੀਆ ਹੈਗਾ ਔਰ ਬਾਜ਼ਾਰ ਨਾਲੋਂ ਸਸਤਾ ਹੈਗਾ ਬਾਕੀ ਬਾਜ਼ਾਰ ਨਾਲੋਂ ਸਮਾਨ ਇਹ ਇਸ ਕਰਕੇ ਸਸਤਾ ਹੈਗਾ ਕਿਉਂਕਿ ਉਹਦੇ ਵਿੱਚ ਡੀਲਰ ਚ ਆਏ ਹੈਗੇ ਨੇ ਜਾਨੀ ਕਿ ਮੰਨ ਲਓ ਕੰਪਨੀ ਤੋਂ ਸਮਾਨ ਚੱਲਿਆ ਕਿਸੇ ਅਲੱਗ ਸਟੋਰ ਚ ਗਿਆ ਹੈਗਾ ਉੱਥੋਂ ਸਮਾਨ ਚੱਲਿਆ ਦੂਸਰੀ ਜਗ੍ਹਾ ਆ ਰਿਹਾ ਹੈਗਾ ਉੱਥੋਂ ਚੱਲਿਆ ਗਿਆ ਰਿਟੇਲਰ ਦੇ ਕੋਲੇ ਆ ਰਿਹਾ ਹੈਗਾ ਲੇਕਿਨ ਇਹਦੇ ਵਿੱਚ ਸਮਾਨ ਜਿਹੜਾ ਹੈਗਾ ਸਿਰਫ ਕੰਪਨੀਆਂ ਚੋਂ ਚੱਲਿਆ ਹੈਗਾ ਜੰਮੂ ਜਿਹੜਾ ਮੇਨ ਡੀਪੋ ਹੈਗਾ ਉੱਥੇ ਆ ਰਿਹਾ ਹੈਗਾ ਜਨਨ ਕਿ ਇੱਕ ਹੀ ਮਾਰਜਨ ਪਲੇਸ ਹੈਗਾ ਇਹਦੇ ਵਿੱਚ ਸਿਰਫ ਇਸ ਲਈ ਇੱਥੇ ਸਮਾਨ ਜਿਹੜਾ ਹੈਗਾ ਵਿਚਾਰ ਨਾਲੋਂ ਮੈਕਸਿਮਮ ਸਸਤਾ ਆਏਗਾ ਇਦਾਂ ਦੀ ਕੋਈ ਵੀ ਕੰਟੀਨ ਅਜੇ ਤੱਕ ਪੰਜਾਬ ਦੇ ਵਿੱਚ ਨਹੀਂ ਹੈਗੀ ਪੰਜਾਬ ਦੇ ਵਿੱਚ ਸਭ ਤੋਂ ਪਹਿਲੀ ਕੰਟੀਨ ਓਪਨ ਕੀਤੀ ਗਈ ਹੈਗੀ ਆ ਆਮ ਜਨਤਾ ਨੂੰ ਇਹਦੇ ਤੋਂ ਕਾਫੀ ਰਾਹਤ ਮਿਲੇਗੀ ਜਨਨ ਕਿ ਜਿੱਦਾਂ ਲੇਡੀਜ਼ ਹੈਗੀਆਂ ਨੇ ਰਸੋਈ ਘਰ ਦੇ ਵਿੱਚ ਇਸਤੇਮਾਲ ਹੋਣ ਵਾਲੀਆਂ ਚੀਜ਼ਾਂ ਜਿੱਦਾਂ ਕਿ ਦਿਨ ਪ੍ਰਤੀ ਦਿਨ ਮਹਿੰਗੀਆਂ ਹੁੰਦੀਆਂ ਜਾ ਰਹੀਆਂ ਨੇ ਇੱਥੇ ਜਨਨ ਕਿ ਉਹਨਾਂ ਨੂੰ ਕਾਫੀ ਡਿਸਕਾਊਂਟ ਜene ਦਿੱਤਾ ਜਾ ਰਿਹਾ ਹੈਗਾ ਜਿਹਦੇ ਕਰਕੇ ਉਹਨਾਂ ਦਾ ਬਜਟ ਸੀਮਤ ਰਹੇਗਾ